ਅੱਜ ਬੜੇ ਮੁਸ਼ਕਲ ਦੀ ਘੜੀ ਹੈ ਪੰਜਾਬ ਤੇ ਪਰ ਪੰਜਾਬੀ ਸਾਡੇ ਤਗੜੇ ਨੇ ਸਾਰੇ ਇੱਕ ਦੂਜੇ ਦੇ ਸਾਰੇ ਹੈਲਪ ਕਰ ਰਹੇ ਨੇ ਅੱਠ-ਨੌ ਡਿਸਟ੍ਰਿਕਟ ਨੇ ਜਿੱਥੇ ਜ਼ਿਆਦਾ ਪਾਣੀ ਦੀ ਮਾਰ ਪਈ ਹੈ ਔਰ ਲੱਖ ਤੋਤੇ ਪਸੂ ਜਿਹੜਾ ਉਹ ਚਾਰੇ ਤੋਂ ਬਿਲਕੁਲ ਬੈਠਾ ਹੋਇਆਤਾ ਅੱਜ ਮੈਂ ਸਾਰਾ ਏਰੀਆ ਦੇਖ ਕੇ ਆਇਆ ਤੇ ਹੁਣ ਅਸੀਂ ਇੱਥੇ ਪਹੁੰਚਿਆ ਚ ਵੈਰੀ ਪਹੁੰਚਿਆ ਤੇ ਇਸ ਵਾਰੀ ਮੈਂ ਇੱਕ ਗੱਲ ਕਹਾਂਗਾ ਕਿ ਸਰਬਦਾ ਪਲਾਂਟਸ ਵੱਲੋਂ ਤਕਰੀਬਨ 9 ਦਾ 9 ਡਿਸਟ੍ਰਿਕਟ ਅਸੀਂ ਕਵਰ ਕੀਤੇ ਆ ਜਿਹਦੀ ਜ਼ਿਆਦਾ ਲੋਡ ਸਮਝੀ ਗਈ ਸੀ ਉਹ ਚਾਰੇ ਦੀ ਸੀ ਔਰ 4000 ਰਾਇ ਅਸੀਂ ਤਕਰੀਬਨ 1200 ਟਨ ਦੇ ਕਰੀਬ ਜਿਹੜਾ ਚਾਰਾ ਮੈਂ ਆਲਰੇਡੀ ਬੁੱਕ ਕੀਤਾ ਹੋਇਆ ਹੁਣ ਤੱਕ ਸਾਢੇ 3-400 ਟਨ ਜਿਹੜਾ ਉਹ ਜਾ ਚੁੱਕਿਆ ਔਰ ਇੱਥੇ ਮੈਂ ਦੇਖਿਆ ਕਿ ਜਦੋਂ ਵੀ ਆਪਣੇ ਸਾਡੇ ਜਿਹੜੀ ਟੀਮ ਹੈ ਸਾਰੀ ਜਦੋਂ ਚਾਰੇ ਦੀ ਲੋਡ ਪਵੇ ਸਾਨੂੰ ਇੱਕ ਦਿਨ ਪਹਿਲਾਂ ਦੱਸੋ ਦੂਸਰੇ ਦਿਨ ਜਿਹੜਾ 20 ਟਨ ਚਾਰਾ ਆਉਂਦਾ ਇੱਕ ਟਰੱਕ ਦੇ ਵਿੱਚ ਤੇ ਅਸੀਂ ਭੇਜੀ ਚੱਲਾਂਗੇ ਬਸ ਸਿਰਫ ਇੱਕੋ ਮੈਂ ਕਹਿੰਦਾ ਕਿ ਜਿੱਥੇ ਲੋਡ ਆ ਉੱਥੇ ਦਿਓ ਇਕੱਠਾ ਨਾ ਕਰੋ ਇੱਥੇ ਮੈਂ ਦੇਖਣ ਜਾਇਆ ਕਿ ਇੱਕ ਇੱਕ ਘਰ ਦੇ ਵਿੱਚ ਉਹ ਚਾਰਾ ਇਕੱਠਾ ਕਰੀ ਜਾਂਦੇ ਨੇ ਚਾਰਾ ਮੁਖਦਾ ਨਹੀਂਗਾ ਅਸੀਂ ਮੁੱਕਣ ਨਹੀਂ ਦੇਵਾਂਗੇ ਸਾਡੇ ਕੋਲ ਇੰਨਾ ਸਟਾਕ ਪਿਆ ਹੋਇਆ ਅਸੀਂ ਕੰਟੀਨਿਊ ਰੱਖਾਂਗੇ ਇਹਨੂੰ ਬਾਕੀ ਇਹ ਦੌਰ ਦਾ ਨਿਕਲ ਜਾਣਾ ਹੈ ਤੇ ਮੈਂ ਧੰਨਵਾਦ ਕਰਦਾ ਹਾਂ ਅਸਲੇ ਪ੍ਰਸ਼ਾਸਨ ਦਾ ਡਿਸਟ੍ਰਿਕਟ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਐਮ ਐਲ ਏ ਸਾਹਿਬ ਮੰਤਰੀ ਸਾਹਿਬ ਸਾਰੇ ਇਸ ਵਾਰੀ ਸਾਰੇ ਇਕੱਠੇ ਹੋ ਕੇ ਪੂਰਾ ਸਾਥ ਦੇ ਰਹੇ ਨੇ ਅਸੀਂ ਮਿਲ ਕੇ ਜਿਹੜਾ ਸਾਰਾ ਕੰਮ ਕਰ ਰਹੇ ਹਾਂ ਕੋਈ ਵੀ ਚੀਜ਼ ਜਿਹੜੀ ਆਂਦੀ ਹੈ ਉਹ ਪਲੈਨਿੰਗ ਨਾਲ ਕੀਤੀ ਜਾਂਦੀ ਹੈ ਡੀ ਸੀ ਆਫਿਸ ਆਂਦੀ ਹੈ ਉਹਨਾਂ ਕੋਲ ਸਾਰਾ ਉਹਨਾਂ ਨੇ ਹਸਾਬ ਦਾਬ ਕੀਤਾ ਹੁੰਦਾ ਕਿ ਕਿਹੜਾ ਪਿੰਡ ਹੈ ਕਿੱਥੇ ਕੀ ਚੀਜ਼ ਆਣੀ ਹੈ ਸੋ ਬੜੇ ਤਰੀਕੇ ਨਾਲ ਜਾ ਰਿਹਾ ਥੋੜਾ ਜਿਹਾ ਹੋਰ ਸਟਾਰਕਰਨ ਦੀ ਲੋੜ ਆ ਜਿਹੜਾ ਉਸ ਨੂੰ ਉਸਾਨੀ ਟੀਮਾਂ ਵੀ ਕਰ ਰਹੀਆਂ ਨੇ ਕਿ ਜਿਹਨੂੰ ਲੋੜ ਆ ਸੀ ਉਹ ਤੱਕ ਪਹੁੰਚਾਈਏ ਦੂਸਰਾ ਪਿੰਡਾਂ ਦੇ ਆਨੇ ਜਾਂ ਗੁਰਦੁਆਰੇ ਸਾਹਿਬ ਦੇ ਅੱਜ ਨੇ ਸਾਡੇ ਇਹਨਾਂ ਸਾਰਿਆਂ ਨੇ ਲੰਗਰਾਂ ਦੇ ਤਾਂ ਵੱਲ ਕਿ ਲੋਡਿੰਗ ਸਮਝ ਕੇ ਤੇ ਰੱਖਣ ਦੀ ਹੁਣ ਜਿਹਨੂੰ ਪੁੱਛਦੇ ਆ ਕਿਸੇ ਡਿਸਟ੍ਰਿਕਟ ਵਿੱਚ ਉਹ ਕਹਿੰਦੇ ਸਾਨੂੰ ਖਾਨਪੇੜ ਨੂੰ ਕੁਝ ਨਹੀਂ ਚਾਹੀਦਾ ਸਾਡੇ ਪਸ਼ੂਆਂ ਨੂੰ ਬਚਾ ਲਓ ਸਾਡੇ ਤੋਂ ਪਸ਼ੂ ਨਹੀਂ ਦੇਖੇ ਜਾਂਦੇ ਭੁੱਖੇ ਜਲੇ ਬੈਠੇ ਆ ਸੋ ਇਸ ਕਰਕੇ ਸਾਡੇ ਵੀ ਜਿਆਦਾ ਜ਼ੋਰ ਜਿੱਥੇ ਮੱਛਰ ਦਾ ਨਹੀਂ ਆ ਰਿਹਾ ਬਾਕੀ ਜੋ ਸਵਾਨ ਦੇ ਰਹੇ ਆ ਅਸੀਂ ਤਰਪਾਨਾਂ ਦੀ ਲੋੜ ਹੈ ਹੁਣ ਅਗਲਾ ਜਿਹੜਾ ਦੌਰ ਹੈ ਇਹ ਤਾਂ ਨਿਕਲ ਜਾਏਗਾ ਓਖੇ ਸੋਖੇ ਅਦਬ ਜਦਾਂ ਨਿਕਲ ਗਿਆ ਪਾਣੀ ਉਤਰਨਾ ਸ਼ੁਰੂ ਹੋ ਗਿਆ ਜਿਹੜਾ ਮੈ ਬਰੇ ਰਹਿਗਾ ਹੁਣ ਆਪਣੇ ਧਾਲੀਵਾਲ ਸਾਹਿਬ ਅਗਲਾ ਜਿਹੜਾ ਦੌਰ ਹੈ ਸਾਡਾ ਉਦੋਂ ਸਾਨੂੰ ਮੈਡੀਸਿਨ ਚਾਹੀ ਕੀਤਾ ਹੋਇਆ ਜੀ ਸਾਨੂੰ ਸਾਡੇ ਡਾਕਟਰ ਆਣ ਗਏ ਐਮਬੂਲੈਂਸਾਂ ਆਣ ਗਿਆ ਮੈਡੀਸਨ ਆਏਗੀ ਸਾਰੇ ਜਾਨਵਰਾਂ ਦੀ ਮੈਡੀਸਨ ਹੈ ਬੰਦਿਆਂ ਦੀ ਲੋੜ ਹੈ ਉਹ ਕਰਾਂਗੇ ਜਿਹੜਾ ਦੂਜੀ ਗੱਲ ਤੁਸੀਂ ਕੀਤੀ ਹੈ ਕਿ ਜਿਸਲੇ ਪਾਣੀ ਉਤਰਨਾ ਤੇ ਘਰਾਂ ਦੀ ਹਾਲਤ ਖਰਾਬ ਹੋਣੀ ਹੈ ਹਾਂਜੀ ਜੋ 2023 ਵਿੱਚ ਵੀ ਹੋਇਆ ਸੀਗਾ 2023 ਚ ਅਸੀਂ 1400 ਦੇ ਕਰੀਬ ਘਰ ਜਿਹੜੇ ਉਹਨਾਂ ਦੀ ਮੁਰੰਮਤ ਕਰਕੇ ਦਿੱਤੇ ਨੇ ਸੋ ਇੱਥੇ ਵੀ ਸਾਡੀ ਟੀਮ ਆਏਗੀ ਜਦੋਂ ਪਾਣੀ ਉਤਰਦਾ ਹੈ ਤੁਹਾਡੇ ਨਾਲ ਮਿਲ ਕੇ ਅਸੀਂ ਸਾਰਾ ਸਰਵੇ ਕਰਕੇ ਦੇਖਾਂਗੇ ਔਰ ਇੱਕ ਮਿੰਟ ਇੱਥੇ ਬੜੀ ਖੁਸ਼ੀ ਦੀ ਗੱਲ ਹੈ ਕਿ ਐਨ ਆਰ ਆਈ ਜਿੰਨੇ ਸਾਡੇ ਇੱਥੇ ਬੈਠੇ ਆ ਅਮਰੀਕਾ ਕੈਨੇਡਾ ਜਾਂ ਨਿਊ ਮੈਂ ਅਪੀਲ ਕੀਤੀ ਸੀ ਉਹਨਾਂ ਨੂੰ ਇੱਥੇ ਸੋ ਉਹ ਐਗਰੀ ਨੇ ਉਹ ਕਹਿੰਦੇ ਸਾਨੂੰ ਤੁਸੀਂ 10-10 ਕਰ ਦੇ ਦਿਓ ਅਗਰ ਉਹ 10-10 ਘਰ ਵੀ ਵੀ ਕਰੇ ਇੱਕ ਇੱਕ ਐਨਆਰਏ ਫੜ ਲੈਂਦਾ ਨਾ ਤੇ ਸਾਨੂੰ ਕਿਸੇ ਦੀ ਲੋੜ ਨਹੀਂ ਪੈਣੀ ਜੀ ਉਹਨਾਂ ਨੇ ਸਾਰਾ ਕੰਮ ਕਰ ਦੇਣਾ ਹੈ ਸੋ ਇਹ ਸਾਰਾ ਜਿਹੜਾ ਹੋ ਰਿਹਾ ਇਹ ਜਦੋਂ ਪਾਣੀ ਉਤਰਦਾ ਹੈ ਤੋਂ ਉਸ ਤੋਂ ਬਾਅਦ ਜਿਹੜਾ ਸਾਡੇ ਕੋਲ ਅਸਲੀ ਜਿਹੜੀ ਸਥਿਤੀ ਹੈ ਉਹ ਸਾਡੇ ਸਾਹਮਣੇ ਆਏਗੀ ਔਰ ਇੱਕ ਵਾਰ ਫੇਰ ਮੈਂ ਧੰਨਵਾਦ ਕਰਦਾ ਹਾਨੀਵਾਲ ਸਾਹਿਬ ਦਾ ਵੀ ਅੱਜ ਇੱਥੇ ਆਏ ਹਨ ਤੇ ਇਹ ਜਿਹੜੀਆਂ ਟਾਲੀਆਂ ਰਵਾਣਾ ਕੀਤੀਆਂ ਜਾ ਰਹੀਆਂ ਲੇਕਿਨ ਇਹਨਾਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੱਕੀ ਦਾ ਚਾਰਾ ਨਹੀਂ ਮੁੱਕਦਾ ਇਸੇ ਕਰਕੇ ਮਤਲਬ ਕਿ ਕੋਈ ਜਾਨਵਰ ਨਹੀਂ ਮਰੇਗਾ ਖਾਣੇ ਤੋਂ ਬਗੈਰ ਬਹੁਤ ਥੈਂਕ ਯੂ ਜੀ ਧੰਨ ਵੀ ਹੋਈ ਖੁਸ਼ੀ ਵੀ ਹੋਈ ਕਿ ਜਦੋਂ ਵੀ ਕਿਤੇ ਪੰਜਾਬ ਤੇ ਭੀੜ ਪਈ ਆ ਜਾਂ ਪੰਜਾਬ ਤੋਂ ਬਾਹਰ ਵੀ ਜਦੋਂ ਵੀ ਕਿਤੇ ਕੋਈ ਕੁਦਰਤੀ ਆਫਤ ਆਈ ਆ ਉਦੋਂ ਹੀ ਇਹ ਅੱਗੇ ਆਉਂਦੇ ਨੇ ਮਦਦ ਵਾਸਤੇ ਅੱਗੇ ਆਉਂਦੇ ਨੇ ਔਰ ਪੰਜਾਬੀਆਂ ਨੂੰ ਇਹਨਾਂ ਦੇ ਉੱਤੇ ਬਹੁਤ ਮਾਣ ਮੈਨੂੰ ਮਿਲਣ ਦਾ ਮੌਕਾ ਤੇ ਅੱਜ ਪਹਿਲੀ ਵਾਰੀ ਮਿਲਿਆ ਪਰ ਮੈਂ ਬਹੁਤ ਧੰਨਵਾਦੀਆਂ ਇਹਨਾਂ ਦਾ ਕਿ ਇਹਨਾਂ ਨੇ ਆਪ ਪਿੰਡਾਂ ਦੇ ਵਿੱਚ ਜਾ ਕੇ ਦੌਰਾ ਕਰਕੇ ਦੇਖਿਆ ਲੋਕਾਂ ਦੇ ਨਾਲ رابطہ ਕਾਇਮ ਕੀਤਾ ਲੋਕਾਂ ਨੂੰ ਪੁੱਛਿਆ ਕਿ ਕੀ ਕੀ ਮੁਸ਼ਕਲਾਂ ਨੇ ਔਰ ਅਕੋਰਡਿੰਗਲੀ ਜੋ ਜੋ ਮੁਸ਼ਕਲਾਂ ਆਈਆਂ ਨੇ ਉਸੇ ਤਰ੍ਹਾਂ ਹੀ ਸਾਰੀ ਟੀਮ ਨੂੰ ਇਹਨਾਂ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਜਿਸ ਤਰ੍ਹਾਂ ਜ਼ਿਆਦਾਤਰ ਅਸੀਂ ਵੀ ਉਬਰਾਏ ਸਾਹਿਬ ਫਿਰਦੇ ਆ ਤੁਹਾਡੀ ਗੱਲ ਬਿਲਕੁਲ ਠੀਕ ਆ ਕਿ ਲੰਗਰ ਪ੍ਰਸ਼ਾਦੀ ਦੀ ਸਮੱਸਿਆ ਨਹੀਂ ਆ ਕਿਉਂਕਿ ਲੋਕ ਆਪ ਵੀ ਕਹਿ ਰਹੇ ਨੇ ਕਿ ਉਹਨਾਂ ਕੋਲ ਰਸਦ ਬਹੁਤ ਪਹੁੰਚ ਚੁੱਕੀ ਹੈ ਪਰ ਜਿਹੜਾ ਡੰਗਰ ਮਾਲ ਡੰਗਰ ਦਾ ਜਿਹੜਾ ਚਾਰਾ ਹੈ ਉਹਦੀ ਜ਼ਰੂਰ ਇਸ ਇਲਾਕੇ ਦੇ ਵਿੱਚ ਘਾਟਾ ਸੋ ਅਸੀਂ ਵੀ ਲੱਗੇ ਹੋਏ ਹਾਂ ਤੁਸੀਂ ਅੱਜ ਬਹੁਤ ਵੱਡਾ ਪਰਉਪਕਾਰ ਦਾ ਕੰਮ ਕੀਤਾ ਕਿ ਬੇਜਮਾਨਿਆਂ ਵਾਸਤੇ ਇਸ ਕੁਦਰਤੀ ਆਫਤ ਤੋਂ ਉਹਨਾਂ ਨੂੰ ਬਚਾਉਣ ਵਾਸਤੇ ਤੁਸੀਂ ਟਰਾਲੀਆਂ ਰਵਾਨਾ ਕਰ ਰਹੇ ਹੋ ਚਾਰੇ ਦੀਆਂ ਤੇ ਮੈਂ ਪਰਮਾਤਮਾ ਦੇ ਅੱਗੇ ਉਹ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਤੁਹਾਨੂੰ ਚੰਗੀ ਸਿਹਤ ਲੰਬੀ ਉਮਰ ਬਖਸ਼ੇ ਤੇ ਸਤਿ ਸ੍ਰੀ ਅਕਾਲ ਜੀ ਪੰਜਾਬ ਪੰਜਾਬੀ ਅੱਧੀ ਸੇਵਾ ਕਰਦੇ ਰਹੇ ਜੀ ਬਹੁਤ ਬਹੁਤ ਤੰਦਰੁਸਤ ਰਹੋ ਸਭ ਨੂੰ ਪਤਾ ਸਾਡੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਵਿੱਚ ਹੜ ਆਇਆ ਮੱਸਰ ਦੇ ਵਿੱਚ ਅਜਨਾਲਾ ਸਾਡਾ ਹਲਕਾ ਜਿਹੜਾ ਉਹ ਸਾਡਾ ਡੁੱਬ ਗਿਆ ਕਰੀਬ 5 ਸਵਾ ਪਿੰਡ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਬਦਬਾਦ ਹੋ ਗਿਆ ਸਾਡੀਆਂ ਫਸਲਾਂ ਸਾਡਾ ਮਾਲ ਡੰਗਲ ਸਾਡੇ ਘਰ ਬਹੁਤ ਬਹੁਤ ਨੁਕਸਾਨ ਹੋਇਆ ਸੋ ਬੜੇ ਬੜੇ ਵੱਡੇ ਮਾਪੋਸਟ ਜਿਹੜੇ ਆ ਦਾਨੀ ਸੱਜਣ ਸਾਡੇ ਕੋ ਆ ਰਹੇ ਸਾਡਾ ਪੰਜਾਬੀਆਂ ਦਾ ਬਹੁਤ ਵੱਡਾ ਮਾਣ ਨੇ ਅਬਦਾਇਤ ਸਾਹਿਬ ਦੁਬਈ ਤੋਂ ਵੱਡੇ ਬਿਜ਼ਨਸਮੈਨ ਨੇ ਜਦੋਂ ਸਾਡੇ ਤੇ ਪੀੜ ਪੈਂਦੀ ਆ ਸਿੱਖਾਂ ਤੇ ਪੈਂਦੀ ਆ ਪੰਜਾਬ 'ਚ ਪੈਂਦੀ ਆ ਪੰਜਾਬ ਤੋਂ ਬਾਅਦ ਕਿਤੇ ਪੈਂਦੀ ਆ ਸਾਡੇ ਭਾਈਚਾਰੇ ਤੇ ਤੇ ਸਭ ਤੋਂ ਪਹਿਲਾਂ ਅਬਦਾਇਤ ਸਾਹਿਬ ਅੱਗੇ ਆਉਂਦੇ ਆ ਅੱਗੇ ਹੁੰਦੇ ਆ ਹੁਣ ਵੀ ਹੜਾਂ ਦੇ ਵਿੱਚ ਇਹ ਸਾਡੀ ਬਾਹ ਫੜਦੇ ਆ ਇਹ ਵੱਲੋਂ ਉਹ ਸ਼ਖਸ ਨੇ ਜੇ ਇਹ ਤਲਪੈਣ ਤੇ ਬਹੁਤ سارے ਮਸਲੇ ਹੱਲ ਹੋ ਜਾਂਦੇ ਆ ਮੈਨੂੰ ਅੱਜ ਬੜੀ ਖੁਸ਼ੀ ਆ ਕਿ ਹੋਈ ਨਾਲੇ ਚਾਏ ਐ ਇਸ ਵੇਲੇ ਚਮਿਆਦੀ ਪਿੰਡੀ ਦੇ ਵਿੱਚ ਸਾਡੀ ਅਜਨਾਲਾ ਨਿਵਾਸੀਆਂ ਦੀ ਇਹ ਬਾਹ ਫੜਨਗੇ ਕਹਿਣ ਦੀ ਲੋੜ ਨਹੀਂ ਇਹਨਾਂ ਨੇ ਆਪੜਿਆ ਵੀ ਫੜ ਲੈਣੀ ਆ ਇਹਨਾਂ ਨੇ ਖੁਦ ਵੀ ਵੇਖਿਆ ਹੈ ਕਿ ਕਿੰਨਾ ਨੁਕਸਾਨ ਹੋ ਗਿਆ ਕਿੰਨਾ ਬੁਰਾ ਹਾਲਤ ਹੋਈ ਆ ਇੰਨੀ ਕੁ ਬੁਰੀ ਹਾਲਤ ਹੈ ਕਿ ਦੱਸ ਨਹੀਂ ਸਕਦੇ ਪਰ ਜਦੋਂ ਇਦਾਂ ਦੇ ਸੱਜਣ ਜਿਹੜੇ ਇਦਾਂ ਨਹੀਂ ਸੱਜਣ ਮਾ ਦਾ ਸੱਚੇ ਬਾਦਸ਼ਾਹ ਨੇ ਭੇਜੇ ਆ ਸਾਡੇ ਕੋ ਤੇ ਲਾਜ਼ਮੀ ਸਾਡੇ ਨਾਲ ਮਿਲ ਕੇ ਅਸੀਂ ਮਸਲੇ ਜਿਹੜੇ ਹੱਲ ਕਰ ਲੈਂਦੇ ਆ ਹੁਣ ਵੀ ਅਸੀਂ ਅਜਨਾਲਾ ਨਿਵਾਸੀ ਜਿਹੜੇ ਟਾਈਮ ਲੱਗੂਗਾ ਪਰ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਜਾਵਾਂਗੇ ਜਦੋਂ ਅਬਦਾਇ ਸਾਹਿਬ ਵਰਗੇ ਸੱਜਣ ਸਾਡੀ ਬਾਹ ਜੜੀਆਂ ਫੜਨਗੇ ਮੈਂ ਇਹਨਾਂ ਨੂੰ ਮਤਲਬ ਜਿਹਾ ਕਹਿੰਦਾ ਧੰਨਵਾਦ ਕਰਦਾ ਕਿ ਸਾਡੇ ਹਲਕੇ ਦੇ ਵਿੱਚ ਆਏ ਆ ਇਹਨਾਂ ਵਾਲੇ ਦੇ ਲੋਕਾਂ ਦੇ ਨਾਲ ਆਏ ਆ ਸਾਡੇ ਇਸ ਵੇਲੇ ਮਤਲਬ ਜੜੀਆਂ ਸਾਡੀਆਂ ਪੀੜਾਂ ਜੜੀਆਂ ਉਹਨਾਂ ਨੂੰ ਘੱਟ ਕਰਨ ਆਏ ਆ ਸਾਡਾ ਦਰਦ ਬਹੁਤ ਡੂੰਗਾ ਸਾਡੇ ਜ਼ਖਮ ਬਹੁਤ ਡੂੰਗੇ ਹੋ ਗਏ ਆ ਉੱਤੇ ਮਲਬ ਲਾਉਣ ਆਏ ਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਟਾਈਮ ਕੱਢ ਕੇ ਆਏ ਆ सत्ता bahut बहुत